ਦਾ ਵੀਰੇ ਮੋਟਰਸਾਈਕਲ ਹਰੇਕ ਕਸਟਮਰ ਨੂੰ ਕਹਿੰਦੇ ਆ ਵੀ ਸਾਡਾ ਮੋਟਰਸਾਈਕਲ 2 ਦਿਨ 4 ਦਿਨ ਚਲਾ ਕੇ ਤੂੰ ਚੈੱਕ ਕਰ, ਕੋਈ ਦਿੱਕਤ ਲੱਗ ਕੇ ਬਦਲ ਕੇ ਦੇਵਾਂਗੇ ਉਹਨੂੰ।
ਜੀ ਬਾਈ। ਹਾਂਜੀ, ਠੀਕ
ਠੀਕ ਹੈ ਜੀ,
ਹਾਂਜੀ ਹਾਂਜੀ
ਹੈ ਜੀ,
ਠੀਕ ਹੈ। ਮਤਲਬ ਵੀਰੇ ਆਪਣੇ ਕੋਲ ਸਾਰੇ ਮਾਡਲ ਮਿਲ ਜਾਣਗੇ ਤੇ ਸਾਰੀ ਆਪਣੇ ਕੰਪਨੀਆਂ ਦੇ ਮੋਟਰਸਾਈਕਲ ਮਿਲ ਜਾਣਗੇ।
ਹਾਂਜੀ, ਜਿਹੜਾ ਮਰਜ਼ੀ ਮੋਟਰਸਾਈਕਲ ਲੈ ਲਓ ਜੀ, ਹਰ ਤਰ੍ਹਾਂ
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਦਾ ਮੋਟਰਸਾਈਕਲ ਮਿਲੂ ਬਾਈ ਇੱਥੋਂ।
ਕਸਟਮਰ ਨਾਲ
ਇੱਕ ਸੱਚ ਇੱਕ ਆਪਣੇ ਕੋਲ ਕੀ ਸਿਸਟਮ ਹੈ ਵੀ ਆਪਾਂ ਹਾਂ ਪੁਰਾਣੇ ਮੋਟਰਸਾਈਕਲ ਲੈ ਲੈਣੇ ਵੀ ਆਪਾਂ ਐਕਸਚੇਂਜ ਕਰ ਲਈਏ?
ਹਾਂ, ਪੁਰਾਣਾ ਜਿਹੜਾ ਮਰਜ਼ੀ ਮੋਟਰਸਾਈਕਲ ਲਿਆਵੇ ਬਈ, ਕਾਪੀ ਕਾਗਜ਼ ਪੂਰੇ ਹੋਣ, ਜਿਹੜਾ ਮਰਜ਼ੀ ਸਭ ਕੱਟ ਲਾਂਗੇ।
ਕੱਟ ਲੂੰਗਾ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ ਵੀਰੇ।
ਹਾਂਜੀ ਹਾਂਜੀ। ਜਿਵੇਂ ਇੱਕ ਆ 10 ਮਾਡਲ ਕਿਸੇ ਵੀਰੇ ਨੂੰ ਸਸਤਾ ਬੁਲਟ ਚਾਹੀਦਾ, PB 13 number ਦਾ ਬੁਲਟ ਹੈ ਜੀ।
PB 13 ਦਾ ਜੀ,
ਹਾਂ, ਇਹ ਸਾਰਾ ਰੀਜਨਲ ਜੈਨੂਅਲ ਬੁਲਟ ਹੈ ਜੀ।
ਠੀਕ ਹੈ ਜੀ,
ਜੈਨੂਅਨ ਜਮਾਂ ਜੀ, ਠੀਕ ਹੈ। ਲਾਏ ਪਏ ਹੋਏ ਨੇ ਨਾ ਜੀ।
ਹਾਂਜੀ ਹਾਂਜੀ, ਟਾਇਰ ਲਾਏ ਪਏ ਹੋਏ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ ਤੁਹਾਡੇ? ਹਾਂ,
ਇਹ ਡਿਮਾਂਡ 1.25 ਆਪਾਂ 1.10 ਦਾ ਦੇ ਦਾਂਗੇ ਜੀ।
ਠੀਕ ਹੈ ਜੀ।
1.10 ਦਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ
ਆਹ ਪਲੈਟੀਨਾ ਖੜਾ ਜੀ ਆਪਣੇ ਕੋਲੇ।
ਇਹ ਪਲੈਟੀਨਾ ਬਿਲਕੁਲ ਨਵਾਂ ਮੋਟਰਸਾਈਕਲ ਆ ਬਾਈ, ਚਲਾ ਕੇ ਅਗਲਾ ਛੱਡਦਾ ਹੀ ਨਹੀਂ ਹੈਗਾ।
ਠੀਕ ਹੈ ਜੀ।
ਠੀਕ
ਇਹ ਸਭ ਮੰਗਦਾ।
ਤੇ ਇੱਕ ਗੱਲ ਹੋਰ ਦੱਸੋ ਜੀ ਵੀਰ ਜੀ, ਆਪਣੇ ਕੋਲੇ ਜਿਹੜੇ ਮਤਲਬ ਪੁਰਾਣੇ ਮੋਟਰਸਾਈਕਲ ਹੁੰਦੇ ਰੇਹੜੀਆਂ ਵਾਸਤੇ, ਜਿਹੜੇ ਮੇਰੇ ਵੀਰ ਨੇ ਕੋਈ ਰੇਹੜੀ ਵਾਸਤੇ ਮੋਟਰਸਾਈਕਲ ਲੈਣਾ, ਉਹ ਹੈਗੇ ਨੇ ਆਪਣੇ ਕੋਲੇ?
ਹਾਂ, ਉਹਦੇ ਕੋਲੇ ਆਪਣੇ ਕੋਲ ਰੇਹੜੀਆਂ ਵਾਲੇ ਵਾਧੂ ਖੜੇ ਨੇ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਬਾਈ, ਉਹ ਕਿੰਨੇ ਕੁ ਰੁਪਈਆਂ ਤੋਂ ਸਟਾਰਟ ਨੇ?
ਹਾਂਜੀ, ਉਹ 15,000 ਦਾ ਵਧੀਆ ਮਿਲ ਜਾਂਦਾ ਬਾਈ।
ਅੱਛਾ ਬਾਈ, ਠੀਕ ਹੈ।
ਹਾਂ, ਜਿਵੇਂ ਬਾਕਸਰ, TVS ਦਾ ਇਹੋ ਜਿਹਾ ਮੋਟਰਸਾਈਕਲ ਦੇ ਦਿੰਦੇ ਆਪਾਂ 15,000 ਦਾ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
11 12 ਜਿਵੇਂ 16 17 ਮਾਡਲ 18 ਮਾਡਲ, ਉਹ ਲਾਲ ਰੰਗ ਦਾ 17 ਮਾਡਲ।
ਸਾਰੀਆਂ ਆਪਣੇ ਕੋਲ ਕੰਪਨੀਆਂ ਮਿਲ ਜਾਣਗੀਆਂ ਨਾ ਵੀਰੇ?
ਹਾਂ, ਜਿਵੇਂ ਕੋਈ 7 ਮਾਡਲ CD 100 ਦਾ ਸ਼ਕੀਨ ਆ ਪੁਰਾਣੇ ਮਾਡਲ ਵਾਲਾ, ਇਹ ਵੀ ਮਿਲ ਜੂ ਆਪਣੇ ਕੋਲੇ।
ਹਾਂ ਹਾਂ, ਠੀਕ ਹੈ ਵੀਰੇ,
ਜੀ ਬਾਈ।
ਇਹ ਮਿਲਦਾ ਹੀ ਨਹੀਂ ਬਾਈ ਕਿਸੇ ਕੋਲੇ 7 ਮਾਡਲ।
ਅੱਛਾ, ਮਿਲਦਾ ਨਹੀਂ ਕਿਤੇ ਬਾਈ।
ਹਾਂ, ਸਿਟੀ ਅੰਡਰ ਸਪੈਸ਼ਲ ਲੱਭਦੇ ਫਿਰਦੇ ਨੇ ਲੋਕੀ।
ਠੀਕ ਹੈ।
ਠੀਕ ਹੈ।
ਕਿਸੇ ਨੇ ਸਸਤੀ ਸਿੱਖਣ ਵਾਸਤੇ ਜਾਂ ਹੋਰ ਲੈਣੀ ਹੈ ਜੀ, ਇਹ ਸਕੂਟਰੀ ਦੇ ਦਾਂਗੇ ਆਪਾਂ ਜੀ।
ਹਾਂਜੀ, ਠੀਕ ਹੈ ਜੀ।
ਇਹ ਕਿੰਨੀ ਦੀ ਹੈ ਜੀ?
ਇਹ ਆਪਾਂ ਜੀ 25-25 ਹਜ਼ਾਰ ਦੀਆਂ ਦੇ ਦਾਂਗੇ ਜੀ।
25-25 ਹਜ਼ਾਰ ਦੋਨੇ ਹੀ।
25 24,000 25,000 ਦੀ।
25 25 ਦੇ 25 ਦੇ।
ਹਾਂਜੀ,
ਠੀਕ ਹੈ ਜੀ,
ਠੀਕ ਹੈ ਜੀ।
ਜਿਵੇਂ ਇਹ ਹੈ ਜੀ, ਇਹ 18 ਮਾਡਲ ਹੈ ਜੀ, ਕੰਪਿਊਟਰ ਮੀਟਰ ਵਾਲੀ ਹੈ ਜੀ।
ਹਾਂਜੀ,
ਠੀਕ ਹੈ,
ਡਿਜੀਟਲ ਮੀਟਰ ਹੈ ਇਹਦੇ।
ਠੀਕ ਹੈ ਜੀ।
ਹਾਂਜੀ, ਇਹ ਸਕੂਟਰੀ ਦੇ ਦਾਂਗੇ ਆਪਾਂ 55,000 ਤੱਕ ਦੀ।
ਠੀਕ ਹੈ, ਠੀਕ ਠੀਕ ਹੈ ਜੀ।
ਤੇ ਜੂਪੀਟਰ 17 ਮਾਡਲ ਦੀ, PB
ਠੀਕ ਹੈ ਜੀ।
17 ਜੀ,
13 ਨੰਬਰ ਦੀ ਹੈ ਜੀ, 45,000 ਦੀ ਦੇ ਦਾਂਗੇ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ।
ਇਹ 22 ਮਾਡਲ ਐਕਟਿਵਾ ਜੀ।
ਠੀਕ ਹੈ ਜੀ।
22 ਮਾਡਲ ਜੀ,
ਹਾਂਜੀ, ਇਹ 70,000 ਦੀ ਦੇ ਦਾਂਗੇ ਜੀ।
70,000 ਦੀ।
ਹਾਂਜੀ, ਬੁਲਟ ਖੜਾ ਜੀ ਆਪਣੇ ਕੋਲੇ 23 ਆ 22 ਮਾਡਲ ਦੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਇਹ ਕਿੰਨਾ PB 28 ਜੀ?
22 ਮਾਡਲ ਹੈ।
ਹਾਂਜੀ, ਇਹ 2.75 ਲੱਖ ਰੁਪਏ ਦਾ ਨਵਾਂ ਜੀ, ਇਹ
ਠੀਕ ਹੈ ਜੀ।
ਠੀਕ ਹੈ ਜੀ, ਪੂਰੇ ਦੋ ਦਾ ਜੀ।
ਆਪਾਂ 2 ਲੱਖ ਰੁਪਏ ਦਾ ਦੇ ਦਾਂਗੇ ਜੀ। ਹਾਂਜੀ, ਇਹ ਚੱਲਿਆ 9000 ਕਿਲੋਮੀਟਰ ਚੱਲਿਆ ਹੈ ਜੀ।
ਠੀਕ ਹੈ ਜੀ, ਠੀਕ ਹੈ। ਪਰ ਠੀਕ ਹੈ, ਲੋਨ ਇਹਦਾ ਵੀ ਹੋ ਜੂ ਜੀ?
ਹਾਂਜੀ, ਲੋਨ ਇਹਦਾ ਵੀ ਕਰ ਦਾਂਗੇ।
ਠੀਕ, ਕਿੰਨੀ ਡਾਊਨ ਪੇਮੈਂਟ ਇਹਦੀ?
ਇਹਦੀ 70,000 ਰੁਪਏ ਭਰ ਕੇ ਲੋਨ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਹਾਂਜੀ, PB 13 number ਹੈ ਜੀ, ਸਾਰਾ 5400 ਕਿਲੋਮੀਟਰ ਚੱਲਿਆ ਹੈ ਜੀ।
ਅੱਛਾ ਜੀ। ਅੱਛਾ ਜੀ, ਇਹਦਾ ਕਿੰਨੇ ਪੈਸੇ ਮੰਗਦੇ ਹੋ ਜੀ?
ਹਾਂਜੀ, ਸਾਰਾ ਜੀ। ਤੇ ਮੰਗਦੇ ਤਾਂ ਆਪਾਂ ਬਈ ਜਿੰਨੇ ਮਰਜ਼ੀ ਮੰਗੀ ਜਾਈਏ, ਆਪਾਂ 2,15,000 10,000 ਦਾ ਦੇ ਦਾਂਗੇ। ਇਹ 9 ਮਾਡਲ ਹੈ ਜੀ, ਇਹ 30,000 ਦਾ ਬਈ।
ਅੱਛਾ, 10 ਜੀ। ਠੀਕ ਹੈ ਜੀ।
ਇਹ 30,000 ਦਾ ਜੀ,
ਠੀਕ ਹੈ ਜੀ।
ਹਾਂਜੀ, ਆਹ ਡੀਲੈਕਸ ਆ ਗਈ 18 ਮਾਡਲ।
ਠੀਕ ਹੈ ਜੀ।
18 ਮਾਡਲ ਜੀ।
ਹਾਂਜੀ, ਇਹ 50,000 ਦਾ।
ਇਹ 50,000 ਦਾ ਜੀ।
ਹਾਂਜੀ, ਇਹ ਵੀ
ਠੀਕ ਹੈ ਜੀ।
ਠੀਕ ਹੈ ਜੀ, ਠੀਕ।
18 ਮਾਡਲ ਦਾ, ਇਹ ਵੀ ਇੱਕੋ ਰੇਟ ਹੈ ਜੀ।
ਠੀਕ ਹੈ ਜੀ।
ਇਹ ਵੀ ਇੱਕ ਰੇਟ ਹੈ ਜੀ। ਠੀਕ ਹੈ,
ਹਾਂਜੀ, ਇਹ ਆ ਗਿਆ ਜਿਵੇਂ 14 ਮਾਡਲ ਦੀ 40,000, 39,000, 38,000 ਇੱਦਾਂ ਵਿਕੀ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ 17 ਮਾਡਲ ਦੀ ਇੱਕ ਇੱਕ ਸਟਾਰਟ ਹੈ ਜੀ, ਇਹ ਵੀ 40,000 ਦਾ।
ਠੀਕ ਹੈ ਜੀ।
ਇੱਕ ਸਟਾਰਟ। ਠੀਕ ਹੈ ਜੀ, ਠੀਕ ਹੈ।
ਉਹ PB ਤੇਰਾ ਖੜਾ EDS।
ਉਹ 17 ਮਾਡਲ ਦਾ ਜੀ, ਉਹ 45,000 ਦਾ ਜੀ।
ਉਹ 45।
ਠੀਕ ਹੈ ਜੀ। ਉਹ ਦੋ ਖੜੇ ਨੇ ਮੋਟਰਸਾਈਕਲ, ਉਹਨਾਂ ਬਾਰੇ ਦੱਸੋ ਜੀ।
ਉਹ 16 ਮਾਡਲ ਦਾ ਜੀ, ਉਹ 15 ਮਾਡਲ ਦਾ ਜੀ, ਉਹ 38,000 ਦਾ ਦੇ ਦਾਂਗੇ 15 ਮਾਡਲ ਦਾ।
ਠੀਕ ਹੈ, ਠੀਕ।
ਉਹ ਪਾਣ ਵਾਲਾ ਜੀ।
ਹਾਂਜੀ,
ਠੀਕ ਹੈ ਜੀ। ਇੱਕ ਆਹ ਸਪਲੈਂਡਰ ਦੱਸੋ ਬਈ ਆਹ।
ਇਹ 21 ਮਾਡਲ ਦਾ ਬਈ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਇਹ ਸਭ ਇਹ 19 ਮਾਡਲ ਦਾ ਬਈ, ਇਹ 70,000 ਦਾ ਬਈ, ਇਹ 65,000 ਦਾ ਬਈ।
ਇੱਕ ਉਹ ਖੜਾ ਜੀ, ਇਹਦਾ ਪ੍ਰਾਈਸ ਕਿੰਨਾ ਬਾਈ? ਠੀਕ ਹੈ ਜੀ। ਆਹ ਖੜਾ ਜੀ। ਠੀਕ ਹੈ ਜੀ।
ਇਹ 65,000 ਦਾ ਜੀ।
ਆਪਾਂ ਅੱਗੇ ਦੇਖਦੇ ਹਾਂ ਜੀ।
ਇਹ 14, ਇਹ 23 ਮਾਡਲ ਆ ਵੀਰੇ, ਸਾਰਾ ਜੈਨੂਅਨ ਆ, ਜੈਡ ਬਲੈਕ ਮਾਡਲ ਆ ਬਾਈ।
ਹਾਂਜੀ। ਠੀਕ ਹੈ ਜੀ।
ਇਹ ਆਪਾਂ ਨੂੰ 75,000 ਦਾ ਮਿਲ ਜੂਗਾ।
ਠੀਕ ਹੈ ਜੀ। ਡਾਊਨ ਪੇਮੈਂਟ ਇਹਦੀ ਕਿੰਨੀ ਕਰਕੇ ਭਰੀਏ ਜੀ?
ਇਹਦੀ 15,000 ਭਰ ਕੇ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ,
ਇਹਦੀ 15,000 ਭਰ ਕੇ ਦੇ।
ਹਾਂਜੀ, ਜਿਵੇਂ
ਠੀਕ ਹੈ।
ਠੀਕ ਹੈ ਜੀ।
ਕਿਸੇ ਕੋਲੇ 15 ਇਕੱਠਾ ਨਹੀਂ ਹੈਗਾ, 10,000 ਰੁਪਏ ਦੇ ਕੇ ਲੈ ਜੇ, ਬਾਕੀ ਐਡਜਸਟਮੈਂਟ ਵੀ ਕਰ ਲੈਂਦੇ ਆਪਾਂ, 10 ਭਰ ਕੇ ਵੀ ਚੁਕਾ ਦੇਵਾਂਗੇ।
ਕਰ ਲੈਣਾ।
ਹਾਂਜੀ, ਤੇ ਜਿਵੇਂ 21 ਮਾਡਲ ਆ ਗਏ ਜੀ, ਇਹ ਬਸ 62-62 ਹਜ਼ਾਰ ਦੇ ਨੇ, ਤਿੰਨੇ ਇੱਕੋ ਮਾਡਲ ਨੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਇੱਕੋ ਮਾਡਲ ਹੈ, ਠੀਕ ਹੈ।
ਹਾਂਜੀ ਹਾਂਜੀ,
ਇਹ 62,000,
ਆਹ ਖੜਾ PB 13।
ਇਹ ਵੀ 13 ਮਾਡਲ ਦਾ, ਇਹ ਵੀ 35,000 ਦਾ ਜੀ।
ਇਹ
ਇਹ
ਠੀਕ ਹੈ ਜੀ।
35,000, 35,000।
ਵੀ 13 ਮਾਡਲ ਦਾ, ਇਹ ਵੀ 35,000 ਦਾ ਜੀ।
ਠੀਕ ਹੈ ਜੀ।
ਇਹ ਜਿਵੇਂ 18 ਮਾਡਲ ਆ ਗਿਆ ਜੀ।
ਹਾਂਜੀ।
ਇਹਦੇ ਬਾਰੇ ਦੱਸੋ। ਹਾਂ ਜੀ।
ਹਾਂਜੀ, ਇਹ ਸੈਲਫ ਸਟਾਰਟ ਆ ਜੀ।
ਇਹ ਸੈਲਫ ਸਟਾਰਟ ਹੈ ਜੀ।
ਹਾਂਜੀ।
ਹਾਂਜੀ, ਇਹ ਮਿਲ ਜੂਗਾ ਆਪਾਂ ਨੂੰ 50,000 ਦਾ ਜੀ।
ਠੀਕ ਹੈ ਬਾਈ।
ਇਹ 50,000 ਦਾ ਜੀ।
ਹਾਂਜੀ, ਨਾ ਆ ਗਿਆ ਵੀਰੇ, ਜਿਵੇਂ 13 ਆ ਗਿਆ, ਇਹ 11 ਮਾਡਲ ਜਿਵੇਂ ਆਪਾਂ ਦੇ ਦਾਂਗੇ 32,000 ਦਾ।
ਇਹਦਾ ਠੀਕ ਹੈ ਜੀ।
32,000 ਦਾ ਬਾਈ,
ਆਹ 13 ਮਾਡਲ ਆ ਗਿਆ, 35,000 ਦਾ ਦੇ ਦਾਂਗੇ ਬਾਈ। ਹਾਂਜੀ,
35,000 ਦਾ ਬਾਈ।
ਠੀਕ ਹੈ ਜੀ।
ਠੀਕ।
ਤੇ ਆਹ ਜੀ?
ਇਹ 18 ਮਾਡਲ ਪਲੈਟੀਨਾ ਜੀ, ਇਹ 33,000 ਦਾ ਜੀ।
ਆਹ ਪਲੈਟੀਨਾ ਹੈ, ਇਹ 33,000 ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ 33,000 ਦਾ ਜੀ।
ਠੀਕ ਹੈ ਜੀ, ਠੀਕ ਆ। ਇਹ ਵੀ 33,000 ਦਾ ਜੀ।
ਮਤਲਬ ਟੈਂਡ PB 84 ਜੀ।
19 ਮਾਡਲ ਆ ਜੀ, ਇਹ ਭਵਾਨੀਗੜ੍ਹ ਦਾ ਨੰਬਰ ਆ ਬਾਈ।
ਠੀਕ ਹੈ ਜੀ।
ਠੀਕ ਹੈ ਬਾਈ। ਇਹਦਾ ਮੰਗ ਕੀ ਦੋਵਾਂ ਦੀ ਸਿਟੀ ਹੰਡਰਡਾਂ ਦੀ?
ਇਹ ਸਿਟੀ 100 ਬਸ 45,000 ਦਾ ਜੀ, ਉਹ 40,000 ਦਾ ਜੀ।
ਠੀਕ ਹੈ ਜੀ।
ਉਹ 40,000 ਦਾ ਜੀ।
ਹਾਂਜੀ, ਇਹ ਵੀ ਹੋਂਡੇ ਦਾ 17 ਮਾਡਲ ਆ, ਉਹੀ ਰੇਟ ਹੈ ਜੀ।
ਠੀਕ। ਹੋਰ ਕਿਹੜਾ ਬੋਲੇ ਹੁੰਦਾ ਦਾ ਬਾਈ? ਉਹੀ ਰੇਟ ਹੈ ਵੀ।
ਠੀਕ ਹੈ ਜੀ।
ਹਾਂਜੀ, ਜਿਵੇਂ ਸਿਟੀ 100 ਜੀ, 18
ਆਹ ਜੀ?
ਠੀਕ ਹੈ, ਠੀਕ ਹੈ,
ਮਾਡਲ ਹੈ ਜੀ,
ਠੀਕ ਹੈ ਜੀ।
ਠੀਕ ਹੈ।
ਇਹ 40,000 ਦੀ ਰੇਂਜ।
ਇਹ 40,000 ਦੀ ਹੈ।
ਹਾਂਜੀ, 25,000 ਰੁਪਏ ਦਾ।
ਠੀਕ ਹੈ ਜੀ। ਕਾ ਖੜਾ ਡਿਸਕਵਰ ਵੀਰੇ? ਠੀਕ ਹੈ।
ਮਤਲਬ ਮੌਕੇ ਦੀ ਮਾਨਦਾਨ ਬਾਈ ਉਹ ਵੀ ਜ਼ਰੂਰ ਐਂ ਬਾਈ।
ਹਾਂ, ਇਸ ਹਾਂ ਕਰ ਦਾਂਗੇ ਜੇ ਆਊਗਾ ਆਪਣੀ ਕੋਈ ਵੀਡੀਓ ਦੇਖ ਕੇ ਆਊਗਾ, ਉਹਨੂੰ ਆਪਾਂ 1000 ਰੁਪਏ। ਇਹ ਬਈ ਹੋਂਡੇ ਦਾ ਮੋਟਰਸਾਈਕਲ ਆ, ਸੈਲਫ ਸਟਾਰਟ ਆ, 17 ਮਾਡਲ,
ਠੀਕ ਹੈ ਜੀ।
18 ਮਾਡਲ ਬਾਈ,
17 ਮਾਡਲ।
17 ਮਾਡਲ ਆ 2017 ਮਾਡਲ ਆ।
17 ਮਾਡਲ।
ਹਾਂਜੀ,
ਠੀਕ ਹੈ ਜੀ ਬਾਈ ਜੀ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਆਹ ਬਾਈ।
ਤੇ ਬਾਈ ਆਪਾਂ ਕੀਮਤ ਦੱਸੀ ਨਾਲ ਦੀ ਨਾਲ ਜਾਂ?
ਤੇ ਜੇ ਆਪ ਹਾਂ ਵੀਰੇ, ਜਿਵੇਂ ਇਹ ਅਸੀਂ ਜਿਵੇਂ 40 42,000 ਰੁਪਏ ਮੰਗ ਲੈਂਦੇ ਹਾਂ, 35 36 ਐਂ ਦੇ ਦਿੰਦੇ ਹਾਂ, 10 ਭਰ ਕੇ 12 ਭਰ ਕੇ ਵੀ ਦੇ ਦਿੰਦੇ ਹਾਂ।
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਵਧੀਆ ਹੈ ਨਾ, ਬਹੁਤ ਵਧੀਆ ਬਾਈ, ਐਨ ਪੂਰਾ ਬਾਈ, ਵਧੀਆ ਟੌਪ ਤੇ।
ਤੇ ਹੋਰ ਬਾਈ ਆਪਣਾ ਕੰਮ ਕਰ ਵਧੀਆ ਚੱਲ ਰਿਹਾ ਬਾਈ? ਤੇ ਬਾਈ ਆਪਣੀ ਫਰਮ ਦਾ ਨਾਮ ਦੱਸੋ ਤੇ ਆਪਦਾ ਨਾਮ ਦੱਸੋ ਪਹਿਲਾਂ ਬਾਈ ਤੁਸੀਂ ਆਪਦਾ।
ਮੇਰਾ ਨਾਮ ਵੀਰੇ ਵਿੱਕੀ, ਆਪਣੀ ਫਰਮ ਦਾ ਨਾਮ ਵਿੱਕੀ ਆਟੋ ਸੇਲ ਪਰਚੇਜ, Sunam, Shaheed Udham Singh motorcycle market.
ਜੀ ਬਾਈ। ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਇਹ ਆਪਾਂ ਸੇਲ ਪਰਚੇਸ ਦਾ ਕੰਮ ਕਿੰਨੇ ਟਾਈਮ ਤੋਂ ਕਰ ਰਹੇ ਹਾਂ ਬਾਈ? ਕਿੰਨਾ ਤਜਰਬਾ ਆਪਾਂ ਨੂੰ ਚੀਜ਼ ਦਾ?
ਮੈਨੂੰ ਵੀਰੇ 20 ਸਾਲ ਹੋ ਗਏ ਕੰਮ ਕਰਦੇ ਨੂੰ।
20 ਸਾਲ ਹੋ ਗਏ ਬਾਈ।
ਮੈਂ 2005 ਤੋਂ ਕੰਮ ਕਰਦਾ ਆ ਰਿਹਾ।
ਤਜਰਬਾ ਪੂਰਾ ਬਾਈ। ਠੀਕ ਹੈ ਬਾਈ, ਹੁਣ ਤਜਰਬਾ ਪੂਰਾ ਬਾਈ ਮੇਰੇ ਸਾਹਮਣੇ ਹੈ।
ਹਾਂ, ਪੂਰਾ ਐਨ ਬਾਈ ਪੂਰਾ।
ਠੀਕ ਹੈ ਬਾਈ, ਠੀਕ ਆ। ਤੇ ਬਾਈ ਕਿਹੜੇ ਆਪਣੇ ਵਹੀਕਲ ਇਸ ਟਾਈਮ ਉਪਲਬਧ ਹੈਗੇ ਨੇ ਬਾਈ?
ਆਪਣੇ ਕੋਲੇ ਸਾਰੇ ਤਰ੍ਹਾਂ ਦੇ ਨੇ ਬਈ, ਜਿਵੇਂ Splendor, Platina, Deluxe, CT 100, ਸਕੂਟਰੀ, ਵਿਗੋ, ਜੂਪੀਟਰ, ਐਕਟਿਵਾ, ਸਾਰੇ ਤਰ੍ਹਾਂ ਦੀਆਂ ਸਕੂਟਰੀਆਂ ਨੇ।
ਜੀ ਬਾਈ ਜੀ,
ਠੀਕ ਹੈ ਵੀਰੇ।
ਸਾਰੇ ਤਰ੍ਹਾਂ ਦੇ ਬਾਈ, ਸਾਰੇ ਤਰ੍ਹਾਂ ਦੇ।
ਹਾਂਜੀ
ਵੀਰੇ, ਇੱਕ ਤੁਸੀਂ ਐਂ ਦੱਸੋ ਵੀ ਆਪਣਾ ਲੋਨ ਲਾਣ ਹੋ ਜਾਂਦਾ ਵੀਰੇ?
ਵੀਰੇ, 10,000 ਰੁਪਏ ਭਰ ਕੇ 50,000 ਤੱਕ ਦਾ ਮੋਟਰਸਾਈਕਲ ਲੈਣਾ, ਉਹ ਤੋਂ ਅੱਗੇ ਲੈਣਾ 15,000 ਰੁਪਏ ਭਰ ਕੇ 6 ਲੱਖ ਰੁਪਏ ਵਾਲਾ ਮੋਟਰਸਾਈਕਲ।
ਹਾਂਜੀ। ਮਤਲਬ ਡਾਊਨ ਪੇਮੈਂਟ ਆਪਾਂ 10,000 ਭਰ ਕੇ ਸਟਾਰਟ ਕਰ ਸਕਦੇ ਹਾਂ ਮੋਟਰਸਾਈਕਲ ਕੋਈ ਵੀ ਵੀਰੇ?
ਹਾਂ, 10,000 ਰੁਪਏ ਭਰ ਕੇ ਅਸੀਂ ਮੋਟਰਸਾਈਕਲ ਦੇ ਦਿੰਦੇ ਹਾਂ, ਕੋਈ ਵੀ ਮੋਟਰਸਾਈਕਲ। ਹਾਂਜੀ, ਕੋਈ ਵੀ ਮੋਟਰਸਾਈਕਲ ਲੈ ਜਾਓ।
ਠੀਕ ਹੈ ਬਾਈ ਜੀ।
50,000 ਤਾਈਂ ਦਾ ਬਾਈ 10,000 ਭਰਨਾ ਪੈਣਾ, ਉਹਦੇ ਉੱਤੇ 15,000 ਰੁਪਏ, ਜਿਹੜਾ ਮਰਜ਼ੀ ਬਾਈ।
ਹਾਂ, ਉਹ ਤੋਂ ਉੱਤੇ 15,000 ਰੁਪਏ ਭਰਾ ਕੇ ਦੇ ਦਿੰਦੇ, ਜਿਹੜਾ ਮਰਜ਼ੀ ਮੋਟਰਸਾਈਕਲ ਲੈ ਲਓ ਲੱਖ ਰੁਪਏ। ਹਾਂਜੀ
ਠੀਕ ਹੈ ਬਾਈ।
ਠੀਕ ਹੈ ਵੀਰੇ।
ਤੇ ਬਾਈ ਆਪਾਂ ਮੋਟਰਸਾਈਕਲ ਦਿਖਾਈਏ ਆਪਾਂ ਇੱਕ ਵਾਰ ਜਿਹੜੇ ਆਪਣੇ ਹੈਗੇ ਨੇ ਬਾਈ।
ਹਾਂਜੀ, ਦਿਖਾ ਦਿੰਦੇ, ਆ ਜਾਓ।
ਆ ਜਾਓ ਬਾਈ, ਆ ਜਾਓ ਬਾਈ, ਆਪਾਂ ਵੀ ਆ ਜਾਓ ਬਾਈ ਨਾਲੇ।
ਠੀਕ ਹੈ ਜੀ ਬਾਈ ਜੀ।
ਇਹਦੇ ਬਾਰੇ ਦੱਸੋ ਪਹਿਲਾਂ ਤਾਂ ਬਾਈ।
ਇਹ ਬਈ ਹੋਂਡੇ ਦਾ ਮੋਟਰਸਾਈਕਲ ਆ, ਸੈਲਫ ਸਟਾਰਟ ਆ, 17 ਮਾਡਲ।
ਠੀਕ ਹੈ ਜੀ, 17
18 ਮਾਡਲ ਬਾਈ,
17 ਮਾਡਲ ਆ 2017
ਮਾਡਲ।
17 ਮਾਡਲ।
ਮਾਡਲ ਆ। ਹਾਂਜੀ।
ਠੀਕ ਹੈ ਜੀ ਬਾਈ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਆਹ ਬਾਈ
ਤੇ ਬਾਈ ਆਪਾਂ ਕੀਮਤ ਦੱਸੀ ਨਾਲ ਦੀ ਨਾਲ ਜਾਂ?
ਤੇ ਜੇ ਆਪ ਹਾਂ ਵੀਰੇ, ਜਿਵੇਂ ਇਹ ਅਸੀਂ ਜਿਵੇਂ 40 42,000 ਰੁਪਏ ਮੰਗ ਲੈਂਦੇ ਹਾਂ, 35 36 ਐਂ ਦੇ ਦਿੰਦੇ ਹਾਂ, 10 ਭਰ ਕੇ 12 ਭਰ ਕੇ ਵੀ ਦੇ ਦਿੰਦੇ ਹਾਂ।
ਠੀਕ ਹੈ, ਠੀਕ ਆ ਬਾਈ।
ਬਾਈ, ਮਾਡਲ ਬੋਲ ਕੇ ਨਾਲ ਦੇ ਨਾਲ ਕੀਮਤ ਬੋਲ ਦੋ ਭਰਾ।
ਹਾਂ, ਜਿਵੇਂ 12 ਮਾਡਲ ਆ ਵੀਰੇ 25,000 ਰੁਪਏ ਦਾ।
ਡਿਸਕਵਰ ਵੀਰੇ, ਠੀਕ ਹੈ।
ਮਤਲਬ ਮੌਕੇ ਦੀ ਮਾਨਦਾਨ ਬਾਈ ਉਹ ਵੀ ਕਰਾਂਗੇ ਬਾਈ,
ਹਾਂ, ਹਾਂ ਕਰ ਦਾਂਗੇ, ਜੇ ਆਊਗਾ ਆਪਣੀ ਕੋਈ ਵੀਡੀਓ ਦੇਖ ਕੇ ਆਊਗਾ, ਉਹਨੂੰ ਆਪਾਂ 1000 ਰੁਪਏ ਲੈਸ ਕਰ ਦਾਂਗੇ।
ਠੀਕ ਹੈ ਜੀ।
1000 ਰੁਪਏ ਲੈਸ ਬਾਈ।
ਹਾਂ,
ਉਹ ਬਾਈ ਡਿਸਕਵਰ ਜਿਹੜਾ ਆਪਣਾ ਉਹ ਹੈਗਾ PB 11, ਆਹ ਦੇਖ ਸਕਦੇ ਆਪਾਂ PB 13।
ਧੰਨਵਾਦ।
ਆਪਣੇ ਕੋਲੇ PB 13 ਵਾਲੀ ਨੇ ਤਕਰੀਬਨ ਬੇਦਾਰਾ, ਜਿਹੜਾ PB 11 ਦਾ ਉਹਦੇ ਨਾਮ ਆ,
ਠੀਕ
ਅੱਛਾ ਬਾਈ,
ਲੋਕਲ ਹੀ ਨੰਬਰ ਨੇ ਆਪਣੇ ਕੋਲੇ।
ਆ ਬਾਈ, ਠੀਕ ਆ ਬਾਈ, ਠੀਕ ਆ,
ਠੀਕ ਹੈ ਜੀ, ਮਤਲਬ ਸੰਗਰੂਰ ਦਾ ਆਪਣਾ ਨੰਬਰ ਹੈਗਾ ਸਾਰਾ।
ਹਾਂਜੀ ਹਾਂ, ਸਾਰੇ ਸੰਗਰੂਰ ਨੰਬਰ ਨੇ ਜੀ।
ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ ਬਾਈ।
ਤੇ ਇਹਦੇ ਬਾਰੇ ਦੱਸੋ ਵੀ ਇੱਕ ਹੋਰ ਕਿਹੜਾ ਬੋਲੇ ਹੁੰਦਾ ਦਾ ਬਾਈ?
ਇਹ ਵੀ ਹੋਂਡੇ ਦਾ 17 ਮਾਡਲ ਆ, ਉਹੀ ਰੇਟ ਹੈ ਜੀ।
ਉਹੀ ਰੇਟ ਹੈ ਵੀ।
ਠੀਕ ਹੈ ਜੀ।
ਹਾਂਜੀ, ਜਿਵੇਂ ਸਿਟੀ ਲਈ 18
ਆਹ ਜੀ,
ਠੀਕ ਹੈ, ਠੀਕ ਹੈ,
ਮਾਡਲ ਦਾ ਜੀ,
ਠੀਕ ਹੈ ਜੀ।
ਠੀਕ ਆ।
ਇਹ 40,000 ਦੀ ਰੇਂਜ।
ਇਹ 40,000 ਦੀ ਹੈ।
ਹਾਂਜੀ,
ਠੀਕ ਹੈ ਜੀ। ਕਾ ਖੜਾ ਸਿਟੀ ਐਂਡ PB 84 ਜੀ।
19 ਮਾਡਲ ਆ ਜੀ, ਇਹ ਭਵਾਨੀਗੜ੍ਹ ਦਾ ਨੰਬਰ ਆ ਬਾਈ।
ਠੀਕ ਹੈ ਜੀ।
ਠੀਕ ਹੈ ਬਾਈ। ਇਹਦਾ ਮੰਗ ਕੀ ਦੋਵਾਂ ਦੀ ਸੀ ਹੰਡਰਡਾਂ ਦੀ?
ਇਹ ਸਿਟੀ ਹੰਡਰਡ ਬਸ 45,000 ਦਾ ਜੀ, ਉਹ 40,000 ਦਾ ਜੀ।
ਠੀਕ ਹੈ ਜੀ।
ਉਹ 40,000 ਦਾ ਜੀ।
ਹਾਂਜੀ,
ਠੀਕ ਹੈ।
ਤੇ ਆਹ ਜੀ।
ਇਹ 12 ਮਾਡਲ ਪਲੈਟੀਨਾ ਜੀ, ਇਹ 33,000 ਦਾ ਜੀ।
ਆਹ ਪਲੈਟੀਨਾ ਹੈ, ਇਹ 33,000 ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ 33,000 ਦਾ ਜੀ।
ਠੀਕ ਹੈ ਜੀ, ਠੀਕ ਆ। ਇਹ ਵੀ 33,000 ਦਾ ਜੀ।
ਮਤਲਬ ਟਾਇਰ ਦੇਖੀ ਵੀਰੇ ਆਪਾਂ ਸਾਰੇ ਤਕਰੀਬਨ ਪਾਏ ਨੇ, ਸਾਰੇ ਨਵੇਂ।
ਸਾਰੇ ਓਕੇ ਨੇ ਜੀ। ਇੱਕ ਸਾਡੇ ਬਰਨਾਲੇ ਤੋਂ ਆਉਂਦਾ, ਗੁੱਡੀਆਂ ਕੱਟਦੇ ਨੇ ਜੀ, ਗੁੱਡੀ ਕਢਾ ਕੇ ਨਵੇਂ ਮੋਟਰਸਾਈਕਲ ਨਹੀਂ ਵੇਚਦੇ ਇੱਥੇ।
ਠੀਕ ਹੈ ਬਾਈ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਮਤਲਬ ਕਿ ਨਵੇਂ ਵਰਗੇ ਖੜੇ ਆ ਸਾਰੇ, ਬਿਲਕੁਲ ਐਨ ਓਕੇ ਰਿਪੋਰਟ।
ਹਾਂ, ਸਾਰੇ ਨਵੇਂ ਵਰਗੇ ਨੇ, ਫਰੈਸ਼ ਮਾਲ ਆਈ, ਦੂਜਾ ਨਹੀਂ ਹੈਗਾ ਜੀ।
ਫਰੈਸ਼ ਮਾਲ ਆ ਜੀ।
ਹਾਂਜੀ,
ਠੀਕ ਹੈ ਵੀਰੇ।
ਤੇ ਬਾਈ ਗੱਲ ਹੋਰ ਦੱਸੋ, ਆਪਣੇ ਕਿੰਨੇ ਕੁ ਉਪਲਬਧ ਹੁੰਦੇ ਨੇ ਇੱਕ ਟਾਈਮ ਤੇ ਮੋਟਰਸਾਈਕਲ ਇਹਦੇ ਆਪਾਂ ਬਾਈ?
ਆਪਣੇ ਕੋਲੇ ਵੀਰੇ 150 ਮੋਟਰਸਾਈਕਲ ਆ ਇਸ ਟਾਈਮ।
ਇੱਕ ਟਾਈਮ ਤੇ ਹੁੰਦੇ ਹੀ ਹੁੰਦਾ, ਉੱਪਰ ਹੀ ਖੜੇ ਨੇ ਬਾਈ।
ਹਾਂ, ਸਟਾਕ ਆਪਣੇ ਕੋਲੇ ਉੱਪਰ ਵੀ ਖੜੇ ਨੇ। ਹਾਂ,
ਠੀਕ ਹੈ ਜੀ ਬਾਈ ਜੀ।
ਠੀਕ ਆ ਬਾਈ, ਠੀਕ ਆ।
ਕੋਈ ਉੱਪਰ 150 ਮੋਟਰਸਾਈਕਲ ਦਾ ਸਟਾਕ ਆ।
ਉਹ ਵੀ ਦੂਰ ਦਿਖਾਵਾਂ ਆਪਾਂ ਬਾਈ।
ਠੀਕ ਹੈ ਜੀ ਬਾਈ, ਦਿਖਾਓ ਬਾਈ ਜੀ
ਠੀਕ ਆ ਬਾਈ। ਇਹਨਾਂ ਬਾਰੇ ਦੱਸੋ ਬਾਈ।
ਹਾਂ, 11 ਮਾਡਲ ਪਲੈਟੀਨਾ ਆ ਗਿਆ ਵੀਰੇ, ਜਿਵੇਂ 13 ਆ ਗਿਆ, ਇਹ 11 ਮਾਡਲ ਜਿਵੇਂ ਆਪਾਂ ਦੇ ਦਾਂਗੇ 32,000 ਦਾ।
ਇਹਦਾ। ਠੀਕ ਹੈ ਜੀ।
ਆਹ 13 ਮਾਡਲ ਆ ਗਿਆ, 35,000 ਦਾ ਦੇ ਦਾਂਗੇ ਬਈ।
32,000 ਦਾ ਬਾਈ, 35,000 ਦਾ ਬਾਈ।
ਠੀਕ ਹੈ ਜੀ। ਹਾਂਜੀ, ਆਹ ਜੀ PB 10
ਠੀਕ ਆ ਬਾਈ, ਠੀਕ ਆ।
ਜਿਵੇਂ ਇਹ 9 ਮਾਡਲ ਆ ਗਿਆ ਬਈ।
ਜੀ। ਠੀਕ ਹੈ ਜੀ।
ਇਹ ਨਵਾਂ ਮਾਡਲ ਆ ਬਾਈ,
ਹਾਂਜੀ, ਇਹ ਉਹੀ ਲੋਕਲ ਸੁਨਾਮ ਚ ਨਾਮ ਆ ਆਪਣੇ
ਲੋਕਲ ਦੀ।
ਠੀਕ ਹੈ ਜੀ।
ਕੋਲੇ, ਜਿਹਦੇ ਨਾਮ ਆ ਉਹ ਬੰਦਾ ਹੀ ਬੁਲਾ ਦਾਂਗੇ ਜਿਹਦੇ ਨਾਮ ਆ।
ਠੀਕ ਆ ਬਾਈ, ਠੀਕ ਆ, ਠੀਕ ਆ।
ਠੀਕ ਹੈ ਜੀ। ਇਹ ਵੀਰੇ ਇੱਕ ਆਹ ਖੜਾ PB 13।
ਇਹ ਵੀ 13 ਮਾਡਲ ਦਾ, ਇਹ ਵੀ 35,000 ਦਾ ਜੀ।
ਇਹ
ਇਹ
ਠੀਕ ਹੈ ਜੀ।
35,000, 35,000।
ਵੀ 13 ਮਾਡਲ ਦਾ, ਇਹ ਵੀ 35,000 ਦਾ ਜੀ।
ਠੀਕ ਹੈ ਜੀ।
ਇਹ ਜਿਵੇਂ 18 ਮਾਡਲ ਆ ਗਿਆ ਜੀ।
ਹਾਂਜੀ,
ਇਹਦੇ ਬਾਰੇ ਦੱਸੋ। ਹਾਂ ਜੀ।
ਹਾਂਜੀ, ਇਹ ਸੈਲਫ ਸਟਾਰਟ ਆ ਜੀ।
ਇਹ ਸੈਲਫ ਸਟਾਰਟ ਆ ਜੀ।
ਹਾਂਜੀ, ਇਹ ਮਿਲ ਜੂਗਾ ਆਪਾਂ ਨੂੰ 50,000 ਦਾ ਜੀ।
ਠੀਕ ਹੈ ਬਾਈ।
ਇਹ 50,000 ਦਾ ਜੀ। ਠੀਕ। ਆਹ 10,000 ਦਾ ਡਾਊਨ ਪੇਮੈਂਟ ਇਹਦੀ।
ਠੀਕ ਹੈ ਜੀ।
ਹਾਂਜੀ, 10,000 ਰੁਪਏ ਡਾਊਨ ਪੇਮੈਂਟ ਭਰ ਕੇ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਜਿਵੇਂ 21 ਮਾਡਲ ਆ ਗਏ ਜੀ, ਇਹ ਬਸ 62-62 ਹਜ਼ਾਰ ਦੇ ਨੇ, ਤਿੰਨੇ ਇੱਕੋ ਮਾਡਲ ਨੇ।
ਹਾਂਜੀ, ਠੀਕ ਹੈ ਜੀ।
ਇੱਕੋ ਮਾਡਲ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹ 62,000 ਦੇ ਸਾਰੇ ਜੀ।
ਹਾਂਜੀ, ਜੇ ਆਪਾਂ ਇੱਧਰ ਆਈਏ, ਇੱਕ ਆਹ ਸਪਲੈਂਡਰ ਖੜਾ ਜੀ, ਇਹ ਕਿੰਨੇ ਦਾ ਜੀ?
ਆਹ ਸਪਲੈਂਡਰ ਖੜੇ ਨੇ ਆਪਣੇ।
ਇਹ 23 ਮਾਡਲ ਆ ਵੀਰੇ, ਸਾਰਾ ਜੈਨੂਅਨ ਆ, ਜੈਡ ਬਲੈਕ ਮਾਡਲ ਆ ਬਈ।
ਹਾਂਜੀ, ਠੀਕ ਹੈ ਜੀ।
ਇਹ ਆਪਾਂ ਨੂੰ 75,000 ਦਾ ਮਿਲ ਜੂਗਾ।
ਠੀਕ ਹੈ ਜੀ। ਡਾਊਨ ਪੇਮੈਂਟ ਇਹਦੀ ਕਿੰਨੀ ਕਰਕੇ ਭਰੀ ਹੈ ਜੀ?
ਇਹਦੀ 15,000 ਭਰ ਕੇ ਦੇ ਦਾਂਗੇ ਜੀ।
ਠੀਕ ਹੈ,
ਇਹਦੀ 15,000 ਭਰ ਕੇ ਦੇ ਦਾਂ।
ਹਾਂਜੀ, ਜਿਵੇਂ
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਕਿਸੇ ਕੋਲੇ 15 ਇਕੱਠਾ ਨਹੀਂ ਹੈਗਾ, 10,000 ਰੁਪਏ ਦੇ ਕੇ ਲੈ ਜੇ, ਬਾਕੀ ਐਡਜਸਟਮੈਂਟ ਵੀ ਕਰ ਲੈਂਦੇ ਆਪਾਂ, 10 ਭਰ ਕੇ ਵੀ ਚੁਕਾ ਦੇਵਾਂਗੇ।
ਕਰ ਲੈਣਾ
ਠੀਕ ਹੈ ਜੀ।
ਹਾਂਜੀ
ਬਾਈ ਇੱਕ ਸੱਚ ਇੱਕ ਆਪਣੇ ਕੋਲ ਕੀ ਸਿਸਟਮ ਹੈ ਵੀ ਆਪਾਂ ਹਾਂ ਪੁਰਾਣੇ ਮੋਟਰਸਾਈਕਲ ਲੈ ਲੈਣੇ ਵੀ ਆਪਾਂ ਐਕਸਚੇਂਜ ਕਰ
ਵੀ ਕਸਟਮਰ ਨਾਲ
ਹਾਂ, ਪੁਰਾਣਾ ਜਿਹੜਾ ਮਰਜ਼ੀ ਮੋਟਰਸਾਈਕਲ ਲਿਆਵੇ ਬਈ, ਕਾਪੀ ਕਾਗਜ਼ ਪੂਰੇ ਹੋਣ, ਜਿਹੜਾ ਮਰਜ਼ੀ ਸਭ ਕੱਟ ਲਾਂਗੇ।
ਲਈਏ?
ਕੱਟ ਲਵਾਂਗੇ ਜੀ।
ਠੀਕ ਹੈ ਜੀ। ਠੀਕ ਹੈ। ਹਾਂਜੀ ਵੀਰੇ, ਇੱਕ ਆਹ ਸਪਲੈਂਡਰ ਦੱਸੋ ਬਾਈ ਆਹ।
ਇਹ 21 ਮਾਡਲ ਆ ਬਈ।
ਠੀਕ ਹੈ ਵੀਰੇ।
ਹਾਂਜੀ, ਇਹ ਸਭ ਇਹ 19 ਮਾਡਲ ਆ ਬਈ, ਇਹ 70,000 ਦਾ ਬਈ, ਇਹ 65,000 ਦਾ ਬਈ।
ਠੀਕ ਹੈ ਜੀ। ਇੱਕ ਉਹ ਖੜਾ ਜੀ, ਇਹਦਾ ਪ੍ਰਾਈਸ ਕਿੰਨਾ ਬਾਈ? ਠੀਕ ਹੈ ਜੀ। ਆਹ ਖੜਾ ਜੀ। ਠੀਕ ਹੈ ਜੀ।
ਇਹ 65,000 ਦਾ।
ਆਪਾਂ ਅੱਗੇ ਦੇਖਦੇ ਹਾਂ ਜੀ।
ਇਹ 14 ਮਾਡਲ ਦੀ ਆਪਾਂ ਸੇਲ ਕਰਤਾ ਬਾਈ, ਸਾਈ ਦੇ ਕੇ 5000 ਰੁਪਇਆ। ਇਹ 25 ਤਰੀਕ ਨੂੰ ਲੈ ਕੇ ਜਾਣਗੇ ਬਈ।
5000।
ਠੀਕ ਹੈ, ਸੇਲ ਹੈ ਜੀ।
ਸੇਲ ਕਰਿਆ ਜੀ।
ਇਹ ਸੇਲ ਹੋ ਗਿਆ, ਠੀਕ ਹੈ ਜੀ।
ਹਾਂਜੀ।
ਆਹ ਜੀ PB 10 ਜੀ।
ਇਹ 9 ਮਾਡਲ ਹੈ ਜੀ, ਇਹ 30,000 ਦਾ ਬਈ।
ਠੀਕ ਹੈ ਜੀ।
ਇਹ 30,000 ਦਾ ਜੀ।
ਠੀਕ ਹੈ ਜੀ।
ਹਾਂਜੀ। ਆਹ ਡੀਲੈਕਸ ਆ ਗਈ 18 ਮਾਡਲ।
ਠੀਕ ਹੈ ਜੀ।
18 ਮਾਡਲ ਜੀ।
ਹਾਂਜੀ, ਇਹ 50,000 ਦਾ।
ਇਹ 50,000 ਦਾ ਜੀ।
ਹਾਂਜੀ।
ਠੀਕ ਹੈ ਜੀ।
ਇਹ ਵੀ 18 ਮਾਡਲ ਦਾ, ਇਹ ਵੀ ਇੱਕੋ ਰੇਟ ਹੈ ਜੀ।
ਠੀਕ ਹੈ ਜੀ, ਠੀਕ।
ਠੀਕ ਹੈ ਜੀ।
ਇਹ ਵੀ ਇੱਕੋ ਰੇਟ ਹੈ ਜੀ। ਠੀਕ ਹੈ,
ਹਾਂਜੀ। ਇਹ ਆ ਗਏ ਜਿਵੇਂ 14 ਮਾਡਲ ਦੀ 40,000, 39,000, 38,000 ਇੱਦਾਂ ਵਿਕੀ ਜਾਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ 17 ਮਾਡਲ ਦੀ ਇੱਕ ਇੱਕ ਸਟਾਰਟ ਹੈ ਜੀ, ਇਹ ਵੀ 40,000 ਦਾ।
ਠੀਕ ਹੈ ਜੀ।
ਇੱਕ ਸਟਾਰਟ। ਠੀਕ ਹੈ ਜੀ, ਠੀਕ ਹੈ।
ਉਹ PB 13 ਖੜਾ ਜੀ ਡੀਐਸ।
ਉਹ 17 ਮਾਡਲ ਦਾ ਜੀ, ਉਹ 45,000 ਦਾ ਜੀ।
ਉਹ 45।
ਠੀਕ ਹੈ ਜੀ। ਉਹ ਦੋ ਖੜੇ ਨੇ ਮੋਟਰਸਾਈਕਲ, ਉਹਨਾਂ ਬਾਰੇ ਦੱਸੋ ਜੀ।
ਉਹ 16 ਮਾਡਲ ਦਾ ਜੀ, ਉਹ 15 ਮਾਡਲ ਦਾ ਜੀ, ਉਹ 38,000 ਦਾ ਦੇ ਦਾਂਗੇ 15 ਮਾਡਲ ਦਾ।
ਠੀਕ ਹੈ, ਠੀਕ।
ਉਹ ਪਾਣ ਵਾਲਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਆਹ ਬੋਲਟ ਖੜਾ ਜੀ ਆਪਣੇ ਕੋਲ PB 13 ਨੰਬਰ।
ਇਹਨਾਂ ਬਾਰੇ ਦੱਸੋ।
ਬੁਲਟ ਜੀ 23 ਮਾਡਲ ਦਾ ਆਪਣਾ ਜੀ।
ਹਾਂਜੀ।
ਅੱਛਾ ਜੀ।
ਹਾਂਜੀ, PB 13 number ਹੈ ਜੀ, ਸਾਰਾ 5400 ਕਿਲੋਮੀਟਰ ਚੱਲਿਆ ਹੈ ਜੀ।
ਅੱਛਾ ਜੀ, ਇਹਦਾ ਕਿੰਨੇ ਪੈਸੇ ਮੰਗਦੇ ਹੋ ਜੀ?
ਹਾਂਜੀ, ਸਾਰਾ ਜੀ। ਤੇ ਮੰਗਦੇ ਤਾਂ ਆਪਾਂ ਬਈ ਜਿੰਨੇ ਮਰਜ਼ੀ ਮੰਗੀ ਜਾਈਏ, ਆਪਾਂ 2,15,000 10,000 ਦਾ ਦੇ ਦਾਂਗੇ।
ਅੱਛਾ ਜੀ, ਠੀਕ
ਹਾਂਜੀ।
ਠੀਕ ਹੈ ਜੀ, ਠੀਕ।
ਹੈ ਜੀ। ਮਤਲਬ ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਸਾਫ ਹੈ ਪੂਰਾ।
ਇਹਦੀ ਡਾਊਨ ਪੇਮੈਂਟ ਦੱਸੋ ਬਾਈ।
ਇਹਦੀ ਆਪਾਂ 70,000 ਰੁਪਇਆ, 60,000 ਰੁਪਏ ਭਰ ਕੇ ਦੇ ਦਾਂਗੇ ਜੀ।
ਡਾਊਨ ਪੇਮੈਂਟ 60,000 ਭਰ ਕੇ ਬਾਈ।
ਹਾਂਜੀ, 60,000 ਰੁਪਏ ਭਰ ਕੇ ਦੇ ਦਾਂਗੇ।
ਠੀਕ ਆ ਬਾਈ, ਠੀਕ।
ਠੀਕ ਹੈ ਜੀ। ਆਹ ਪਲੈਟੀਨਾ ਖੜਾ ਜੀ ਆਪਣੇ ਕੋਲੇ।
ਇਹ ਪਲੈਟੀਨਾ ਬਿਲਕੁਲ ਨਵਾਂ ਮੋਟਰਸਾਈਕਲ ਆ ਬਾਈ, ਚਲਾ ਕੇ ਅਗਲਾ ਛੱਡਦਾ ਹੀ ਨਹੀਂ ਹੈਗਾ।
ਠੀਕ ਹੈ ਜੀ।
ਠੀਕ
ਤੇ ਸਭ ਮੰਗਦਾ।
ਤੇ ਇੱਕ ਗੱਲ ਹੋਰ ਦੱਸੋ ਜੀ ਵੀਰ ਜੀ, ਆਪਣੇ ਕੋਲੇ ਜਿਹੜੇ ਮਤਲਬ ਪੁਰਾਣੇ ਮੋਟਰਸਾਈਕਲ ਹੁੰਦੇ ਰੇਹੜੀਆਂ ਵਾਸਤੇ, ਜਿਹੜੇ ਮੇਰੇ ਵੀਰ ਨੇ ਕੋਈ ਰੇਹੜੀ ਵਾਸਤੇ ਮੋਟਰਸਾਈਕਲ ਲੈਣਾ, ਉਹ ਹੈਗੇ ਨੇ ਆਪਣੇ ਕੋਲੇ?
ਹਾਂ, ਉਹਦੇ ਕੋਲੇ ਆਪਣੇ ਕੋਲ ਰੇਹੜੀਆਂ ਵਾਲੇ ਵਾਧੂ ਖੜੇ ਨੇ, ਜਿਹੜਾ ਮਰਜ਼ੀ ਲੈ ਲਓ।
ਠੀਕ ਹੈ ਜੀ ਬਾਈ, ਉਹ
ਠੀਕ।
ਹਾਂਜੀ।
ਕਿੰਨੇ ਕੁ ਰੁਪਈਆਂ ਤੋਂ ਸਟਾਰਟ ਨੇ?
ਉਹ 15,000 ਦਾ ਵਧੀਆ ਮਿਲ ਜਾਂਦਾ ਬਾਈ।
ਅੱਛਾ ਬਾਈ, ਠੀਕ ਹੈ।
ਹਾਂ, ਜਿਵੇਂ ਬਾਕਸਰ, PVS ਦਾ ਇਹੋ ਜਿਹਾ ਮੋਟਰਸਾਈਕਲ ਦੇ ਦਿੰਦੇ ਆਪਾਂ 15,000।
ਹਾਂਜੀ, ਠੀਕ ਹੈ ਵੀਰੇ, ਠੀਕ ਹੈ।
ਤੇ ਲੇਡੀਜ਼ ਵਾਸਤੇ ਸਕੂਟਰੀਆਂ ਵਗੈਰਾ ਹੈਗੀਆਂ ਨੇ ਆਪਣੇ?
ਹਾਂ, ਸਕੂਟਰੀਆਂ ਉੱਧਰ ਖੜੀਆਂ ਨਾਲ ਆਪਣੇ ਜੀ।
ਹਾਂਜੀ, ਉਹ ਵੀ ਦਿਖਾ ਦਿਓ ਵੀਰੇ।
ਆਹ ਦੇਖੋ, ਜਿਵੇਂ ਆਹ ਬੁਲਟ ਅੱਜ ਨਵਾਂ ਮਾਡਲ ਆਇਆ ਉਰੇ, ਸੁਨਾਮ ਕਿਸੇ ਕੋਲ ਹੈ ਹੀ ਨਹੀਂ ਜੀ। ਇਹ ਅੱਜ ਹੀ ਪਰਚੇਜ ਕਰਿਆ ਆਪਾਂ ਨੇ।
ਇਹ ਅੱਛਾ, ਇਹ ਆਇਆ ਜੀ
ਇਹ ਬੁਲਟ ਖੜਾ ਜੀ ਆਪਣੇ ਕੋਲੇ 23 ਆ 22 ਮਾਡਲ ਦੀ।
ਠੀਕ ਹੈ ਜੀ। ਇਹ ਕਿੰਨੇ PB
22 model ਹੈ।
ਹਾਂਜੀ, ਇਹ 2.75 ਲੱਖ ਰੁਪਏ ਦਾ ਨਵਾਂ ਜੀ, ਇਹ
28 ਜੀ? ਠੀਕ ਹੈ ਜੀ।
ਠੀਕ ਹੈ ਜੀ।
ਆਪਾਂ 2 ਲੱਖ ਰੁਪਏ ਦਾ ਦੇ ਦਾਂਗੇ ਜੀ।
ਪੂਰੇ ਦੋ ਦਾ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਪਰ
ਇਹ ਚੱਲਿਆ 9000 ਕਿਲੋਮੀਟਰ ਚੱਲਿਆ ਹੈ ਜੀ।
ਠੀਕ ਹੈ, ਲੋਨ ਇਹਦਾ ਵੀ ਹੋਈ ਜੀ?
ਹਾਂਜੀ, ਲੋਨ ਇਹਦਾ ਵੀ ਕਰ ਦਾਂਗੇ।
ਠੀਕ, ਕਿੰਨੀ ਡਾਊਨ ਪੇਮੈਂਟ ਇਹਦੀ?
ਇਹਦੀ 70,000 ਰੁਪਏ ਭਰ ਕੇ ਲੋਨ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਤੇ ਬਾਕੀ ਜਿਵੇਂ ਆਹ ਖੜੇ ਨੇ ਹੈ ਜੀ, ਨਵਾਂ ਕਢਾਇਆ ਜੀ, 2.75 ਲੱਖ ਰੁਪਏ ਦਾ ਕਢਾਇਆ ਜੀ ਅਗਲੇ ਦਾ ਨਵਾਂ।
ਓਨਰ ਵੀਰੇ ਫਸਟ ਹੈ ਮੋਟਰਸਾਈਕਲ ਇਹ? ਓਨਰ ਇਹ ਫਸਟ ਨਵਾਂ ਹੀ ਕਢਾਇਆ ਜੀ। ਠੀਕ
ਠੀਕ ਹੈ ਜੀ, ਠੀਕ
ਹਾਂਜੀ।
ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਆਪਾਂ ਸਕੂਟਰੀ ਬਾਰੇ ਦੱਸੋ ਮਾੜਾ ਜਿਹਾ ਜਿਹੜੇ ਕੀ।
ਜਿਵੇਂ ਆਹ ਸਕੂਟਰੀ ਖੜੀ ਹੈ ਆਪਣੇ ਕੋਲ, 21 ਮਾਡਲ ਖੜੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ 60,000 ਦੀ ਹੈ ਜੀ।
ਇਹ 60,000 ਦੀ ਹੈ ਜੀ।
ਤੇ ਜਿਵੇਂ ਇੱਕ ਆ 10 ਮਾਡਲ ਕਿਸੇ ਵੀਰ ਨੂੰ ਸਸਤਾ ਬੁਲਟ ਚਾਹੀਦਾ, PB 13 number ਦਾ ਬੁਲਟ ਹੈ ਜੀ। ਹਾਂਜੀ।
PB 13 ਦਾ ਜੀ।
ਹਾਂ, ਇਹ ਸਾਰਾ ਰੀਜਨਲ ਜੈਨੂਅਲ ਬੁਲਟ ਹੈ ਜੀ।
ਠੀਕ ਹੈ ਜੀ।
ਜੈਨੂਅਨ ਜਮਾਂ ਜੀ। ਠੀਕ ਹੈ, ਲਾਏ ਪਏ ਹੋਏ ਨੇ ਨਾ ਜੀ।
ਹਾਂਜੀ ਹਾਂਜੀ, ਟਾਇਰ ਲਾਏ ਪਏ ਹੋਏ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਠੀਕ ਹੈ ਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ ਤੁਹਾਡੇ? ਹਾਂ,
ਇਹ ਡਿਮਾਂਡ 1.25 ਆਪਾਂ 1.10 ਦਾ ਦੇ ਦਾਂਗੇ ਜੀ।
ਠੀਕ ਹੈ ਜੀ।
ਇੱਕ ਦਸ ਦਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ
ਤੇ ਵੀਰੇ ਹਾਂਜੀ
ਤੇ ਸਕੂਟਰੀ ਹੋ ਰਹੀ ਹੈ ਤੇ ਬਣਾਈ ਹੋਰ ਕੋਈ?
ਹਾਂਜੀ, ਸਕੂਟਰੀਆਂ ਦੇਖੋ ਆਪਣੇ ਸਕੂਟਰੀਆਂ ਇੱਧਰ ਸਸਤੀ ਸਿੱਖਣ ਵਾਸਤੇ ਜਾਂ ਹੋਰ ਲੈਣੀ ਹੈ ਜੀ,
ਠੀਕ ਹੈ, ਠੀਕ।
ਹਾਂਜੀ, ਠੀਕ ਹੈ ਜੀ।
ਇਹ ਸਕੂਟਰੀ ਦੇ ਦਾਂਗੇ ਆਪਾਂ ਜੀ।
ਇਹ ਕਿੰਨੀ ਦੀ ਹੈ ਜੀ?
ਇਹ ਆਪਾਂ ਜੀ 25-25 ਹਜ਼ਾਰ ਦੀਆਂ ਦੇ ਦਾਂਗੇ ਜੀ।
25-25 ਹਜ਼ਾਰ ਦੋਨੇ ਹੀ।
25, 24,000, 25,000 ਦੀ।
25 25 ਦੇ 25 ਦੇ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਇਹ ਹੈ ਜੀ, ਇਹ 18 ਮਾਡਲ ਦਾ ਜੀ, ਕੰਪਿਊਟਰ ਮੀਟਰ ਵਾਲੀ ਹੈ ਜੀ।
ਹਾਂਜੀ,
ਠੀਕ ਹੈ,
ਡਿਜੀਟਲ ਮੀਟਰ ਹੈ ਇਹਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ।
ਇਹ ਸਕੂਟਰੀ ਦੇ ਦਾਂਗੇ ਆਪਾਂ 55,000 ਤੱਕ ਦੀ।
ਠੀਕ ਹੈ ਜੀ।
ਤੇ ਜੂਪੀਟਰ 17 ਮਾਡਲ ਦੀ, PB
ਠੀਕ ਹੈ ਜੀ।
17 ਜੀ।
13 ਨੰਬਰ ਦੀ ਹੈ ਜੀ, 45,000 ਦੀ ਦੇ ਦਾਂਗੇ ਜੀ।
ਹਾਂਜੀ, ਠੀਕ ਹੈ।
ਠੀਕ ਹੈ ਜੀ।
ਇਹ 22 ਮਾਡਲ ਐਕਟਿਵਾ ਜੀ।
ਠੀਕ ਹੈ ਜੀ।
22 ਮਾਡਲ ਜੀ,
ਹਾਂਜੀ, ਇਹ 70,000 ਦੀ ਦੇ ਦਾਂਗੇ ਜੀ।
70,000 ਦੀ।
ਹਾਂਜੀ, ਔਰ ਇਹ ਪਲੈਟੀਨੇ ਉਹ ਵੀ 11 ਮਾਡਲ ਜੀ, ਲੋਨ ਸਾਰਿਆਂ ਤੇ ਹੋ ਜੂ ਬਾਈ।
ਠੀਕ ਹੈ ਜੀ, ਠੀਕ ਹੈ। ਇਹਨਾਂ ਦੇ ਲੋਨ ਹੁੰਦਾ ਜੀ? ਇਹਨਾਂ ਦੇ ਲੋਨ ਜੀ ਸਾਰਿਆਂ ਦੀ?
ਸਕੂਟਰੀਆਂ ਦੇ ਦਾਂਗੇ 10-12,000 ਰੁਪਏ ਭਰ ਭਰ ਕੇ, 10,000 ਭਰ ਕੇ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ।
ਮਤਲਬ ਬਾਈ
ਮੋਟਰਸਾਈਕਲ ਆਪਣੇ ਕਾਫੀ ਖੜੇ ਨੇ ਨਾ, ਦੇਖੋ ਜਿਵੇਂ ਦਿਖਾ ਰਿਹਾ ਮੈਂ ਇਹਦੇ ਵਿੱਚ।
ਹਾਂ ਬਾਈ, ਵਾਧੂ ਖੜੇ ਨੇ, ਇੱਧਰ ਖੜੇ ਨੇ, ਇੱਧਰ ਖੜੇ ਨੇ, ਕੁਛ ਤੋਂ ਉੱਧਰ ਤਿਆਰ ਕਰਨ ਵਾਲੇ ਖੜੇ ਨੇ ਬਾਈ, ਉੱਪਰ ਖੜੇ ਨੇ ਬਾਈ ਆਪਣੇ ਕੋਲੇ ਮੋਟਰਸਾਈਕਲ।
ਹਾਂ ਬਾਈ, ਹਾਂ ਜੀ ਬਾਈ, ਜੀ ਬਾਈ ਜੀ। ਠੀਕ ਹੈ ਬਾਈ, ਠੀਕ ਹੈ
ਹਾਂਜੀ ਹਾਂ, ਪਲੈਟੀਨੇ ਵੀਰੇ 11 12, ਜਿਵੇਂ 16 17 ਮਾਡਲ, 18 ਮਾਡਲ, ਉਹ ਲਾਲ ਰੰਗ ਦਾ 17 ਮਾਡਲ।
ਆਪ ਪਲੈਟੀਨਾ ਬਾਰੇ ਦੱਸੋ ਵੀਰੇ ਆਪਣੇ ਕੋਲ ਇਹ ਸਾਰੀਆਂ ਆਪਣੇ ਕੋਲ ਕੰਪਨੀਆਂ ਮਿਲ ਜਾਣਗੀਆਂ ਨਾ ਵੀਰੇ?
ਹਾਂ ਜਿਵੇਂ ਕੋਈ 7 ਮਾਡਲ CD 100 ਦਾ ਸ਼ਕੀਨ ਆ ਪੁਰਾਣੇ ਮਾਡਲ ਵਾਲਾ, ਇਹ ਵੀ
ਜੀ।
ਹਾਂ
ਮਿਲ ਜੂ ਆਪਣੇ ਕੋਲੇ।
ਜੀ ਬਾਈ ਜੀ।
ਹਾਂ, ਠੀਕ ਹੈ ਬਾਈ।
ਇਹ ਮਿਲਦਾ ਹੀ ਨਹੀਂ ਬਾਈ ਕਿਸੇ ਕੋਲੇ 7 ਮਾਡਲ।
ਅੱਛਾ, ਮਿਲਦਾ ਨਹੀਂ ਕਿਤੇ ਬਾਈ।
ਹਾਂ, ਸਿਟੀ 100 ਸਪੈਸ਼ਲ ਲੱਭਦੇ ਫਿਰਦੇ ਨੇ ਲੋਕੀ।
ਠੀਕ ਹੈ ਜੀ ਬਾਈ।
ਠੀਕ ਹੈ ਬਾਈ, ਠੀਕ ਆ। ਤੇ ਬਾਈ ਗੱਲ ਹੋਰ ਦੱਸੋ ਬਾਈ, ਜਿਵੇਂ ਕਿ ਤੁਹਾਡੇ ਲਈ ਕਸਟਮਰ ਵੀ ਆਉਂਦਾ ਨਾ ਆਪਣੀ ਵੀਡੀਓ ਦੇਖ ਕੇ, ਵੈਸੇ ਵੀ ਆਉਂਦਾ, ਤੁਹਾਡੇ ਵੱਲੋਂ ਕੀ ਉਹਨੂੰ ਸੁਵਿਧਾ ਦਿੱਤੀ ਜਾਂਦੀ ਹੈ ਆਪਦੇ ਵੱਲੋਂ?
ਹਾਂਜੀ, ਅਸੀਂ ਸੁਵਿਧਾ ਵੀਰੇ ਮੋਟਰਸਾਈਕਲ ਹਰੇਕ ਕਸਟਮਰ ਨੂੰ ਕਹਿੰਦੇ ਆ ਵੀ ਸਾਡਾ ਮੋਟਰਸਾਈਕਲ 2 ਦਿਨ 4 ਦਿਨ ਚਲਾ ਕੇ ਤੂੰ ਚੈੱਕ ਕਰ, ਕੋਈ ਦਿੱਕਤ ਲੱਗ ਕੇ ਬਦਲ ਕੇ ਦੇਵਾਂਗੇ ਉਹਨੂੰ।
ਜੀ ਬਾਈ। ਹਾਂਜੀ, ਠੀਕ
ਠੀਕ ਹੈ ਜੀ।
ਹਾਂਜੀ ਹਾਂਜੀ
ਹੈ ਜੀ,
ਠੀਕ ਹੈ, ਮਤਲਬ ਵੀਰੇ ਆਪਣੇ ਕੋਲ ਸਾਰੇ ਮਾਡਲ ਮਿਲ ਜਾਣਗੇ ਤੇ ਸਾਰੀ ਆਪਣੀ ਕੰਪਨੀਆਂ ਦੇ ਮੋਟਰਸਾਈਕਲ ਮਿਲ ਜਾਣਗੇ।
ਹਾਂਜੀ, ਜਿਹੜਾ ਮਰਜ਼ੀ ਮੋਟਰਸਾਈਕਲ ਲੈ ਲਓ ਜੀ, ਹਰ ਤਰ੍ਹਾਂ
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਦਾ ਮੋਟਰਸਾਈਕਲ ਮਿਲੂ ਬਾਈ ਇੱਥੋਂ।
ਠੀਕ ਹੈ ਜੀ।
ਤੇ ਬਾਈ ਇੱਕ ਵਾਰ ਦੁਬਾਰੇ ਆਪਣੀ ਦੁਕਾਨ ਦੀ ਨੰਬਰ ਬੋਲ ਦਿਓ ਜਿਹੜਾ ਆਪਣਾ ਹੈਗਾ ਤੇ।
ਹਾਂਜੀ, ਆਹ ਦੇਖੋ ਆਪਣਾ ਲੋਗੋ ਲੱਗਿਆ ਹੋਇਆ ਜੀ, ਆਹ ਦਿਖਾ ਦਿਓ ਆਪਣੇ ਦੁਕਾਨ ਦਾ, ਇੱਧਰ ਲੋਗੋ ਲੱਗਿਆ ਹੋਇਆ ਜੀ।
ਆਪਣਾ ਐਡਰੈਸ ਬੋਲ ਦਿਓ ਜੀ ਇੱਕ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਈ ਦੂਰ ਤੋਂ ਬਹਿ ਕੇ।
Vicky auto sale,
ਹਾਂ ਜੀ, ਹਾਂ ਜੀ। ਤੇ ਬਾਈ ਆਹ ਲੋਕੇਸ਼ਨ ਬੋਲੇ ਇੱਕ ਵਾਰ ਦੁਬਾਰੇ ਆਪਣੀ।
Vicky auto sale ਬਾਈ, ਸੁਨਾਮ ਪੁਲ ਦੇ ਨੀਚੇ, ਸ਼ਹੀਦ ਊਧਮ ਸਿੰਘ ਮੋਟਰਸਾਈਕਲ ਮਾਰਗ।
ਜੀ ਬਾਈ, ਜੀ ਬਾਈ, ਬੋਲ ਜੀ ਬਾਈ।
ਠੀਕ ਹੈ ਜੀ।
ਹਾਂਜੀ,
Contact ਨੰਬਰ ਬੋਲ ਦਿਓ ਜੀ ਆਪਣਾ।
ਤੇ ਕੰਟੈਕਟ ਨੰਬਰ ਬਾਈ?
ਮੇਰਾ ਕਨੈਕਟ ਨੰਬਰ 98552
ਜੀ ਬਾਈ।
ਹਾਂਜੀ,
10537 ਬਾਈ।
10537 ਬਾਈ।
ਠੀਕ ਹੈ ਜੀ ਬਾਈ ਜੀ।
ਹਾਂਜੀ,
ਠੀਕ ਹੈ ਬਾਈ, ਠੀਕ ਹੈ। ਧੰਨਵਾਦ ਤੁਹਾਡਾ ਬਾਈ, ਮਿਲਣਾ ਕਿਸੇ ਨੇ ਵੀਡੀਓ।
ਠੀਕ ਹੈ ਬਾਈ, ਓਕੇ ਬਾਈ।
ਠੀਕ।